ਗੱਡੀਆਂ ਦਾ।
ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ ਜੀ?
ਨਾਮ ਹੈ ਰਜਿੰਦਰ ਸਿੰਘ ਜੀ।
ਕੀ ਮਸਲਾ ਜਿਹੜਾ ਅੱਜ ਤੁਸੀਂ ਇਹ ਧਰਨਾ ਲਗਾਇਆ ਮਿੰਨੀ ਬੱਸਾਂ ਵਰਤੇ?
ਸਾਡੀਆਂ ਮਿੰਨੀਆਂ ਦਾ ਜੀ ਜਿੰਨੇ ਟਾਈਮ ਆ ਸਾਰੇ ਵੱਡੀਆਂ ਟਰਾਂਸਪੋਰਟਾਂ ਨੂੰ ਉਹਨਾਂ ਨੂੰ ਦੇ ਦੇ, ਸਾਡੇ ਕੋਲ ਕੁਝ ਨਹੀਂ ਰਹਿੰਦਾ ਨਾ। ਜਿੰਨੇ ਪੰਦਰਾਂ ਪੰਦਰਾਂ ਮਿੰਟ ਵੱਡੀ ਗੱਡੀ ਕੋਲ ਦੇ ਤੇ ਆ, ਸਾਨੂੰ ਤਿੰਨ ਮਿੰਟ ਦਿੱਤੇ ਆ। ਬਾਕੀ ਗੱਲ ਰਹਿੰਦੀ ਰਹੀ, ਜਿਹੜਾ ਟੀਐਮ ਤੇ ਜੀਐਮ ਆ, ਇਹਨਾਂ ਨੇ ਉਹਨਾਂ ਤੋਂ ਲੱਖਾਂ ਰੁਪਈਆ ਲਿਆ ਏ। ਇੱਕ ਨਵੀਂ ਟਰਾਂਸਪੋਰਟ ਆਈ ਇੱਥੇ, ਉਹ ਟਰਾਂਸਪੋਰਟ ਨੇ ਹਿਸਾਬ ਲਾ ਲਓ ਦੋ ਦੋ ਤਿੰਨ ਤਿੰਨ ਅੱਗੇ ਰੋਡਵੇਜ, ਮਗਰ ਰੋਡਵੇਜ, ਇੰਨੇ ਪੈਸੇ ਵੀ ਸਪੈਸ਼ਲ ਟੀਐਮ ਵੀ ਉਹਨੇ ਬਟਾਲੇ ਤੋਂ ਲਿਆ ਕੇ ਉਹਦੇ ਤੋਂ ਟਾਈਮ ਬਣਵਾਏ, ਆਪ ਦਾ ਬੰਦਾ ਲਿਆ ਕੇ। ਇੱਥੋਂ ਵਾਲਾ ਟੀਐਮ, ਇੱਥੋਂ ਵਾਲਾ ਜੀਐਮ, ਪੰਜ ਦਿਨ ਹੋ ਗਏ ਸਾਨੂੰ ਉਹਨਾਂ ਦੇ ਅੱਗੇ ਜਾਂਦਿਆਂ ਨੂੰ, ਸਾਨੂੰ ਕੋਈ ਟਾਈਮ ਟੇਬਲ ਦੀ ਲਿਸਟ ਨਹੀਂ ਵਿਖਾਈ, ਕੋਈ ਲੇੜਾ ਲੈਣ ਦੀ ਨਹੀਂ, ਕੋਈ ਦੇਣ ਦੀ ਨਹੀਂ, ਸਾਰਾ ਬੇੜਾ ਗਰਕ ਕਰਕੇ ਰੱਖਤਾ। ਟੋ- ਟੋਟਲ ਸਾਡੀਆਂ ਇੱਥੇ ਸੱਤ ਅੱਠ ਮਿੰਨੀਆਂ, ਜਿਨ੍ਹਾਂ ਦੇ ਪਰਮਿਟ ਵੀ ਸਹੀ ਆ, ਸਾਰਾ ਕੁਝ ਸਹੀ ਆ, ਉਹ ਉਹਨਾਂ ਦੇ ਦਫ਼ਤਰਾਂ 'ਚ ਕਾਗਜ਼ ਪਏ ਆ। ਸ- ਦੱਸੋ ਅਸੀਂ ਕਿੱਥੋਂ ਕਾਗਜ਼ ਕੱਢਣੇ? ਜੇ ਉਹਨਾਂ ਦੇ ਦਫ਼ਤਰ 'ਚ ਕਾਗਜ਼ ਪਏ, ਦੇਣੇ ਉਹਨਾਂ ਨੇ, ਅਸੀਂ ਥੋੜ੍ਹੇ ਦੇਣੇ। ਇਹ ਕਰਕੇ ਸਾਡਾ ਸਭ ਤੋਂ ਵੱਡਾ ਨੁਕਸਾਨ ਸਾਡਾ ਜੀਐਮ ਨੇ ਤੇ ਟੀਐਮ ਨੇ। ਰਹਿੰਦਾ ਸਾਡਾ ਪੰਜਾਬ ਦਾ ਜਿਹੜਾ ਪ੍ਰਧਾਨ ਹੈ ਬੱਬੂ, ਉਹ ਨਾਲ ਬਹਿ ਬਹਿ ਕੇ ਇਹਨਾਂ ਨੂੰ ਪੈਸੇ ਦਵਾਉਂਦਾ ਹੈ। ਇੱਕ ਇੱਕ ਬੱਸ ਤੋਂ ਭਾਜੀ ਦੋ ਦੋ ਲੱਖ ਰੁਪਈਆ ਲਿਆ, ਅਸੀਂ ਮਿੰਨੀ ਵਾਲੇ ਕਿੱਥੋਂ ਦੋ ਲੱਖ ਰੁਪਈਆ ਦੇ ਦੱਸੋ? ਇਹਨਾਂ ਨੇ ਇਹ ਕਰਕੇ ਜਾਣ ਬੁੱਝ ਕੇ ਵੀ ਇਹ ਟਾਈਮ ਇਹਨਾਂ ਦੇ ਖਰਾਬ ਕਰ ਦੋ, ਜਿਹੜੀਆਂ ਮਾੜੀਆਂ ਮੋੜ ਚੱਲਦੀਆਂ ਇਹ ਭੱਜ ਭੁੱਜ ਜਾਣਗੇ ਤੇ ਸਾਡਾ ਬੇੜਾ ਗਰਕ ਕਰਨ ਨੂੰ। ਸਾਨੂੰ ਤੇ ਸਾਨੂੰ ਤੇ ਆ ਭਰਾਵਾਂ ਨੇ ਸਹਿਯੋਗ ਦਿੱਤਾ ਵੀ ਚਲੋ ਤੁਹਾਡੇ ਨਾਲ ਆ, ਤਾਂ ਕਰਕੇ ਸਾਡਾ ਭਾਵੇਂ ਕੋਈ ਸੁਣੀ ਜਾਵੇ, ਨਹੀਂ ਤੇ ਕੋਈ ਨਹੀਂ ਜੇ ਸੁਣਦਾ ਇੱਥੇ। ਪੈਸੇ ਦੀ ਸਾਰੀ ਖੇਡ ਜੇ, ਹੋਰ ਕੋਈ ਨਹੀਂ ਜੇ।
ਹਾਂਜੀ ਪ੍ਰਧਾਨ ਜੀ, ਕੀ ਮਸਲਾ ਜਿਹੜਾ ਅੱਜ ਭਿੱਖੀਵਿੰਡ ਵਿਖੇ ਜਿਹੜਾ ਮਿੰਨੀ ਬੱਸਾਂ ਦਾ ਜਿਹੜਾ ਤੁਸੀਂ ਧਰਨਾ ਲਗਾਇਆ, ਕੀ ਫਾਇਦਾ?
ਮੈਂ ਚਮਨ ਲਾਲ ਦਰਾਜਕੇ, ਮੈਂ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਆਰਐਮਪੀਆਈ ਦਾ ਜ਼ਿਲ੍ਹਾ ਤਰਨਤਾਰਨ ਦਾ ਪ੍ਰਧਾਨ ਹਾਂ। ਅੱਜ ਜਿਹੜਾ ਭਿੱਖੀਵਿੰਡ ਦੇ ਮਿੰਨੀ ਬੱਸਾਂ ਦੇ ਆਪਰੇਟਰਾਂ ਨੇ, ਉਹਨਾਂ ਦੇ ਕਨੈਕਟਰਾਂ ਨੇ, ਉਹਨਾਂ ਦੇ ਡਰਾਈਵਰਾਂ ਨੇ ਭਿੱਖੀਵਿੰਡ ਜਾਮ ਕਰਕੇ ਮਿੰਨੀ ਬੱਸਾਂ ਦੀ, ਸਾਰੀਆਂ ਵੱਡੀਆਂ ਬੱਸਾਂ ਦੀ ਸਟ੍ਰਾਈਕ ਕੀਤੀ ਆ। ਜਿਹੜਾ ਅੱਜ ਚੱਕਾ ਜਾਮ ਹੋਇਆ, ਅਸੀਂ ਪਾਰਟੀ ਵੱਲੋਂ ਇਹਨਾਂ ਆਪਰੇਟਰਾਂ ਦੇ ਅੰਗ ਸੰਗ ਆ, ਉਹਨਾਂ ਦੇ ਧਰਨੇ ਦਾ ਸਮਰਥਨ ਕਰਨ ਆਏ ਆ ਤੇ ਬੜੀ ਇੰਪੋਰਟੈਂਟ ਮੰਗ ਹੈ, ਬੜਾ ਬਰਨਿੰਗ ਇਸ਼ੂ ਹੈ ਇਹਨਾਂ ਦਾ, ਕਿਉਂਕਿ ਜਦੋਂ ਲਗਾਤਾਰ ਪੰਜਾਬ ਦੇ ਹਾਕਮ ਇਹ ਮਿੰਨੀ ਬੱਸ ਆਪਰੇਟਰਾਂ ਨੂੰ ਮਾਰਨ ਦੇ ਰਾਹ ਪੰਜਾਬ ਦੀ ਸਰਕਾਰ ਤੁਰੀ ਹੋਵੇ, ਕਿਉਂਕਿ ਇੱਕ ਮਿੰਨੀ ਦੇ ਪਿੱਛੇ, ਜਿਹੜੀ ਇੱਕ ਮਿੰਨੀ ਚੱਲਦੀ ਭਿੱਖੀਵਿੰਡ ਤੋਂ, ਉਹਦੇ ਪਿੱਛੇ ਤਿੰਨ ਪਰਿਵਾਰ ਕੰਮ ਕਰਦੇ ਆ। ਉਹਦਾ ਡਰਾਈਵਰ ਆ, ਬੱਸ ਦਾ ਮਾਲਕ ਆ, ਉਹਦਾ ਕਨੈਕਟਰ ਆ, ਤਿੰਨ ਪਰਿਵਾਰ ਪਲਦੇ ਆ। ਪਰ ਪੰਜਾਬ ਦੇ ਹਾਕਮ, ਇੱਥੋਂ ਦਾ ਪੱਟੀ ਦਾ ਜੀਐਮ, ਟੀਐਮ ਲਗਾਤਾਰ ਲੱਖਾਂ ਰੁਪਏ ਬਟੋਰ ਕੇ ਵੱਡੀ ਕੰਪਨੀਆਂ ਵਾਲਿਆਂ ਤੋਂ ਤੇ ਮਿੰਨੀ ਬੱਸਾਂ ਦੇ ਪਰਮਿਟ ਕੈਂਸਲ ਕੀਤੇ ਜਾ ਰਹੇ। ਉਹਨਾਂ ਨੂੰ ਜਿਹੜਾ ਟਾਈਮ ਪਹਿਲਾਂ ਹੀ ਟਾਈਮ ਬੜਾ ਥੋੜ੍ਹਾ ਸੀ, ਉਹਦੇ ਨਾਲੋਂ ਟਾਈਮ ਮੈਂ ਕਹਿ ਲਵਾਂ ਕਿ ਮਰਨ ਕਿਨਾਰੇ ਕੀਤਾ ਜਾ ਰਿਹਾ, ਟਾਈਮ ਬਹੁਤ ਘਟਾਏ ਜਾ ਰਿਹਾ। ਤੇ ਇਹਦਾ ਜ਼ਿੰਮੇਵਾਰ ਪੱਟੀ ਦਾ ਜੀਐਮ ਆ, ਅੰਮ੍ਰਿਤਸਰ ਦਾ ਜੀਐਮ ਆ, ਅੰਮ੍ਰਿਤਸਰ ਦਾ ਟੀਐਮ ਆ। ਜਿੱਥੋਂ ਟਾਈਮ ਟੇਬਲ ਬਣਦਾ ਕਿ ਮਿੰਨੀ ਬੱਸਾਂ ਵਾਲਿਆਂ ਨੂੰ ਉਸ ਟਾਈਮ ਟੇਬਲ 'ਚੋਂ ਬਾਹਰ ਕੀਤਾ ਜਾ ਰਿਹਾ ਤੇ ਇਹਨਾਂ ਦੇ ਪਰਿਵਾਰਾਂ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ। ਅਸੀਂ ਮੰਗ ਕਰਦੇ ਪੰਜਾਬ ਦੇ ਸੀਐਮ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਹੋਣਾ ਤੋਂ, ਕਿਉਂਕਿ ਤੁਸੀਂ ਚੋਣਾਂ ਦਰਮਿਆਨ ਲੋਕਾਂ ਨਾਲ ਬੜੇ ਵੱਡੇ ਵਾਅਦੇ ਕਰਕੇ ਆਏ ਹੋ, ਚੋਣਾਂ ਦੇ ਦਰਮਿਆਨ ਲੋਕਾਂ ਨੂੰ ਬੜੀਆਂ ਗਰੰਟੀਆਂ ਦੇ ਕੇ ਆਏ ਹੋ, ਪਰ ਲੋਕਾਂ ਨੂੰ ਉਹ ਵਾਅਦੇ ਪੁਗਾਉਣੇ ਤਾਂ ਕੀ, ਜੇ ਕਿਤੇ ਮਾੜਾ ਮੋਟਾ ਮਿੰਨੀ ਬੱਸਾਂ ਦਾ ਰੁਜ਼ਗਾਰ ਲੋਕ ਕਰ ਰਹੇ ਆ, ਜਿਹੜੀ ਮਿੰਨੀ ਇੱਕ ਮਿੰਨੀ ਬੱਸ ਦੇ ਪਿੱਛੇ ਤਿੰਨ ਪਰਿਵਾਰਾਂ ਦਾ ਪਾਲਣ ਪੋਸ਼ਣ ਹੋ ਰਿਹਾ, ਉਹਨਾਂ ਨੂੰ ਭੁੱਖ ਦੇ ਬੰਨੇ ਮ ਤੋਰਿਆ ਜਾ ਰਿਹਾ, ਉਹਨਾਂ ਨੂੰ ਕਾਰੋਬਾਰ ਤੋਂ ਵਾਂਝੇ ਕੀਤਾ ਜਾ ਰਿਹਾ। ਮੈਂ ਕਹਿ ਲਵਾਂਗਾ ਇਹ ਪਹਿਲਾ ਤੋਹਫਾ ਆ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਕਿਉਂਕਿ ਜੇ ਮਿੰਨੀ ਬੱਸਾਂ ਦੇ ਪਰਮਿਟ ਕੈਂਸਲ ਕੀਤੇ ਜਾ ਰਹੇ ਤਾਂ ਵੱਡੀ ਹਨੇਰਗਰਦੀ ਕੋਈ ਨਹੀਂ ਹੋ ਸਕਦੀ। ਲਗਾਤਾਰ ਗਰੀਬ ਲੋਕਾਂ ਨਾਲ ਧੱਕਾ ਮਿੰਨੀ ਪਰਮ ਬੱਸਾਂ ਵਾਲਿਆਂ ਨਾਲ। ਤੇ ਮੈਂ ਆਪਦੀ ਪਾਰਟੀ ਵੱਲੋਂ ਜਿਹੜਾ ਅੱਜ ਭਿੱਖੀਵਿੰਡ ਦੇ ਮੇਨ ਚੌਂਕ 'ਚ ਇਹਨਾਂ ਬੱਸਾਂ ਦੀ ਸਟ੍ਰਾਈਕ ਕੀਤੀ, ਇਹ ਉਹਨਾਂ ਦੇ ਧਰਨੇ ਦਾ ਸਮਰਥਨ ਕਰਦਾ। ਜੇ ਲੋੜ ਪਈ ਤੇ ਅੰਮ੍ਰਿਤਸਰ ਜੀਐਮ ਦੇ ਦਫ਼ਤਰ ਅੱਗੇ ਜੇ ਮਿੰਨੀ ਆਪਰੇਟਰ ਬੱਸਾਂ ਵਾਲੇ ਜਿੱਦਾਂ ਦਾ ਪ੍ਰੋਗਰਾਮ ਲਿਖਣਗੇ, ਮੇਰੀ ਪਾਰਟੀ ਜ਼ਿਲ੍ਹੇ ਦੀ ਇਹਨਾਂ ਦੇ ਨਾਲ ਹੋਊਗੀ। ਹਜ਼ਾਰਾਂ ਲੋਕ ਜੀਐਮ ਦਫ਼ਤਰ ਅੰਮ੍ਰਿਤਸਰ ਦੇ ਲੋਕ ਦਫ਼ਤਰ ਦੇ ਮੋਹਰੇ ਮੇਰੀ ਪਾਰਟੀ ਦੇ ਕਾਰਕੁਨ ਇਹਨਾਂ ਬੱਸ ਆਪਰੇਟਰਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੇ ਚਾਰ ਫੁੱਟ ਮੋਹਰੇ ਹੋ ਕੇ ਇਨਸਾਫ ਦਿਵਾਉਣ ਲਈ ਲੜਾਈ ਲੜੀ ਜਾਊਗੀ। ਧੰਨਵਾਦ।